ਪਹਿਲਾਂ ਇੱਕ ਕੁੜੀ ਮੁੰਡਾ ਬਣ ਜਾਂਦੀ ਹੈ, ਫਿਰ ਵਿਆਹ ਕਰਾਉਣ ਤੋਂ ਬਾਅਦ ਪਿਤਾ ਬਣ ਜਾਂਦੀ ਹੈ। ਹਾਲਾਂਕਿ ਇਹ ਸੁਣ ਕੇ ਡਾਕਟਰ ਵੀ ਹੈਰਾਨ ਹੋ ਗਏ ਔਰ ਤੁਹਾਡੇ ਦਿਮਾਗ ਦੇ ਵਿੱਚ ਇਹ ਪਹਿਲੀ ਲਾਈਨ ਵਾਰ-ਵਾਰ ਜ਼ਰੂਰ ਆਉਂਦੀ ਹੋਏਗੀ ਕਿ ਆਖਿਰਕਾਰ ਕੁੜੀ ਤੋਂ ਮੁੰਡਾ ਬਣੀ, ਫਿਰ ਪਿਤਾ ਕਿਵੇਂ ਬਣ ਗਈ? ਪੂਰੀ ਖਬਰ ਤੁਹਾਨੂੰ ਦੱਸ ਦਿੰਦੇ ਹਾਂ। ਦਰਅਸਲ ਇੱਕ ਲੜਕੀ ਹੈ ਜਿਹੜੀ, ਜਿਸ ਦਾ ਨਾਮ ਸਰਿਤਾ ਦੱਸਿਆ ਜਾ ਰਿਹਾ ਹੈ, ਲਿੰਗ ਪਰਿਵਰਤਨ ਤੋਂ ਬਾਅਦ ਮੁੰਡਾ ਬਣ ਜਾਂਦੀ ਹੈ ਤੇ ਨਾਮ ਆਪਣਾ ਸ਼ਰਦ ਸਿੰਘ ਰੱਖ ਲੈਂਦੀ ਹੈ। ਤਾਂ ਜ਼ਾਹਿਰ ਜਿਹੀ ਗੱਲ ਹੈ, ਲਿੰਗ ਪਰਿਵਰਤਨ ਕਰਾਉਣ ਤੋਂ ਬਾਅਦ ਉਸ ਦਾ ਵਿਆਹ ਇੱਕ ਕੁੜੀ ਦੇ ਨਾਲ ਹੁੰਦਾ ਹੈ ਤੇ ਕੁੜੀ ਇੱਕ ਬੱਚੇ ਨੂੰ ਜਨਮ ਦਿੰਦੀ ਹੈ, ਜਿਸ ਤੋਂ ਬਾਅਦ ਉਹ ਪਿਤਾ ਬਣ ਜਾਂਦੀ ਹੈ। ਤਾਂ ਪੂਰੀ ਖਬਰ ਹੈ ਜਿਹੜੀ ਉੱਤਰ ਪ੍ਰਦੇਸ਼ ਦੇ ਸ਼ਾਹਜਹਾਂਪੁਰ ਤੋਂ ਸਾਹਮਣੇ ਆਈ ਹੈ, ਜਿਸ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਕਿ ਆਖਿਰਕਾਰ ਲਿੰਗ ਪਰਿਵਰਤਨ ਕਰਵਾਇਆ, ਲੜਕਾ ਬਣੀ ਔਰ ਉਸ ਤੋਂ ਬਾਅਦ ਵਿਆਹ ਜਿਹੜਾ ਲੜਕੀ ਦੇ ਨਾਲ ਕਰਵਾ ਲਿਆ। ਹੁਣ ਉਸੇ ਲੜਕੀ ਨੇ ਕਿਸੇ ਬੱਚੇ ਨੂੰ ਜਨਮ ਦਿੱਤਾ ਤੇ ਉਹ ਲੜਕੀ ਹੁਣ ਪਿਤਾ ਬਣ ਗਈ। ਆਖਿਰਕਾਰ ਦੁਨੀਆ ਨੂੰ ਕੀ ਹੋ ਗਿਆ? ਇਹ ਦੁਨੀਆ ਕਿੱਧਰਲੇ ਪਾਸੇ ਨੂੰ ਤੁਰ ਪਈ ਹੈ? ਪਹਿਲਾਂ ਵਾਲੇ ਸਮੇਂ 'ਚ ਅਜਿਹੀਆਂ ਖਬਰਾਂ ਬਹੁਤ ਘੱਟ ਸੁਣਨ ਨੂੰ ਮਿਲਦੀਆਂ ਸੀ, ਪਰ ਅਜੋਕੇ ਸਮੇਂ ਦੇ ਵਿੱਚ ਹਰ ਕੋਈ ਲਿੰਗ ਪਰਿਵਰਤਨ ਕਰਾ ਰਿਹਾ ਹੈ ਕਿ ਕੁਦਰਤ ਦੇ ਨਾਲ ਛੇੜਛਾੜ ਕਰਨਾ ਜਾਇਜ਼ ਹੈ ਜਾਂ ਫਿਰ ਆਪਣੀਆਂ ਮਨਮਰਜ਼ੀਆਂ ਕਰਨੀਆਂ ਹੀ ਜੀਵਨ ਚਲਾਉਣਾ ਹੈ। ਤੁਹਾਨੂੰ ਕੀ ਲੱਗਦਾ ਹੈ? ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰੋ।